ਸਾਡੇ ਕੋਲ ਭੱਜ
ਅੱਜ ਥਾਣਾ ਮੇਹਟੀਆਣਾ ਵਿਖੇ ਬਹੁਤ ਸਤਿਕਾਰਯੋਗ ਦੂਰਅੰਦੇਸ਼ੀ ਵਾਲੇ ਇੰਸਪੈਕਟਰ ਬਲਜੀਤ ਸਿੰਘ ਜੀ ਹੁੰਦਲ, ਜਿਨ੍ਹਾਂ ਨੇ ਆਪਣਾ ਅਹੁਦਾ ਸੰਭਾਲਿਆ ਔਰ ਇਹਨਾਂ ਦੇ ਪਿਛੋਕੜ ਬਾਰੇ ਪਬਲਿਕ ਪਹਿਲਾਂ ਵੀ ਜਾਣਦੀ ਹੈ ਕਿ ਜਿੱਥੇ ਜਿੱਥੇ ਵੀ ਇਹਨਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ ਤੇ ਗਲਤ ਅਨਸਰ ਜਿਹੜੇ ਆ ਓਨੇ ਕੁ ਦਿਨਾਂ ਲਈ ਉੱਥੇ ਜ਼ਰੂਰ ਖਾਮੋਸ਼ ਹੋ ਜਾਂਦੇ ਆ। ਸੋ ਅੱਜ ਅਸੀਂ ਦੋਆਬਾ ਜਨਰਲ ਕੈਟਾਗਰੀ ਫਰੰਟ ਪੰਜਾਬ ਵੱਲੋਂ ਉਹਨਾਂ ਨੂੰ ਇੱਥੇ ਜੀ ਆਇਆਂ ਵੀ ਕਿਹਾ ਤੇ ਜਿਹੜੀਆਂ ਕੋਈ ਇਲਾਕੇ ਦੀਆਂ ਸਮੱਸਿਆਵਾਂ ਹੈਗੀਆਂ, ਉਹਨਾਂ ਬਾਰੇ ਵੀ ਉਹਨਾਂ ਨੂੰ ਜਾਣੂ ਕਰਾਇਆ ਤੇ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਕਿ ਇਹ ਜਿਹੜੇ ਗਲਤ ਅਨਸਰ ਹੈਗੇ ਨੇ ਜਾਂ ਕੋਈ ਨਸ਼ਾ ਤਸਕਰ ਹੈਗੇ ਨੇ, ਉਹਨਾਂ ਨੂੰ ਬਿਲਕੁਲ ਇਲਾਕੇ ਦੇ ਵਿੱਚ ਜਿਹੜਾ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਤੇ ਅਸੀਂ ਆਪਣੇ ਵੱਲੋਂ ਵੀ ਆਮ ਜਨਤਾ ਨੂੰ ਵੀ ਇਹ ਜਿਹੜੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦਾ, ਪੁਲਿਸ ਦਾ ਸਹਿਯੋਗ ਕਰੋ ਤਾਂ ਜੋ ਆਪਣੇ ਪਿੰਡਾਂ ਦੇ ਵਿੱਚ ਸ਼ਾਂਤੀ ਬਣੀ ਰਹੇ। ਧੰਨਵਾਦ।
ਸਰ, ਅੱਜ ਥਾਣਾ ਮੇਹਟੀਆਣਾ ਵਿਖੇ ਅਹੁਦਾ ਸੰਭਾਲਿਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਸਰਪੰਚਾਂ, ਪੰਚਾਂ ਨੂੰ ਤੇ ਹੋਰ ਮੋਹਤਬਰ ਵਿਅਕਤੀਆਂ ਨੂੰ ਅਪੀਲ ਕਰਦਾ, ਅਗਰ ਤੁਹਾਨੂੰ ਕੋਈ ਪਿੰਡ ਦੇ ਵਿੱਚ ਗਲਤ ਅਨਸਰ ਮਿਲਦਾ ਜਾਂ ਕੋਈ ਨਸ਼ਾ ਵੇਚਦਾ, ਬੇਝਿਜਕ ਮੇਰੇ ਨਾਲ ਤਾਲਮੇਲ ਰੱਖਣ, ਮੈਨੂੰ ਦੱਸਣ ਤੇ ਉਹਨਾਂ ਦਾ ਨਾਂ ਪਤਾ ਵੀ ਗੁਪਤ ਰੱਖਿਆ ਜਾਊਗਾ। ਬਾਕੀ ਨਸ਼ੇ ਪੱਤੇ ਵਾਲਿਆਂ ਨੂੰ ਵੀ ਮੈਂ ਚੇਤਾਵਨੀ ਦਿੰਦਾ ਵੀ ਆਪਣਾ ਕੰਮ ਛੱਡ ਦੇਣ, ਨਹੀਂ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਤੇ ਬੁਲਟ ਤੇ ਆਮ ਮੁੰਡੇ ਲੋਫਰਾਂ ਵਾਂਗ ਘੁੰਮਦੇ, ਤਿੰਨ ਤਿੰਨ ਜਾਣੇ ਪਟਾਕੇ ਵਜਾਉਂਦੇ ਆ, ਉਹਨਾਂ ਨੂੰ ਵੀ ਚੇਤਾਵਨੀ ਦਿੰਦਾ ਵੀ ਉਹ ਆਪਣੇ ਬਾਜ ਆ ਜਾਣ।
ਇੱਕ ਸਰ, ਲੁੱਟਾਂ ਖੋਹਾਂ ਦੀ ਜਿਹੜੀਆਂ ਵਾਰਦਾਤਾਂ ਦਿਨ ਦਿਨ ਵੱਧਦੀਆਂ ਜਾ ਰਹੀਆਂ।
ਨਹੀਂ, ਲੁੱਟਾਂ ਖੋਹਾਂ ਦੀਆਂ ਤੇ ਚਲੋ ਸਾਡਾ ਹੀ ਕੰਮ ਆ। ਇਹ ਪਹਿਲੀ ਗੱਲ ਤੇ ਪੀਸਫੁਲੀ ਆ ਮੇਹਟੀਆਣੇ ਦਾ ਏਰੀਆ, ਫਿਰ ਵੀ ਅਲਰਟ ਆ ਅਸੀਂ ਬਿਲਕੁਲ, ਕੋਈ ਇਦਾਂ ਦੀ ਵਾਰਦਾਤ ਨਹੀਂ ਹੋਣ ਦੇਵਾਂਗੇ।